ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਆ, ਹਰ ਬੰਦੇ ਵਾਸਤੇ ਹੀ ਆ, ਹਰ ਪਰਿਵਾਰ ਵਾਸਤੇ ਆ, ਕਿਉਂਕਿ ਜੇ ਤੁਹਾਡੀ ਫੈਮਿਲੀ ਹੋਊਗੀ ਤਾਂ ਓਬਵੀਅਸ ਗੱਲ ਆ ਬੱਚੇ ਹੋਣਗੇ। ਠੀਕ ਆ। ਇੱਕ ਵਿਸ਼ਾ, ਇੱਕ ਮੁੱਦਾ ਆਪਣੇ ਸਮਾਜ 'ਚ ਬਹੁਤ ਚਰਚਿਤ ਆ ਕਿ ਜੀ ਪਹਿਲਾਂ ਜਿਹੜੇ ਟੀਚਰਸ ਹੁੰਦੇ ਸੀ, ਉਹ ਬੱਚਿਆਂ ਨੂੰ ਕੁੱਟਦੇ ਸੀ, ਬੱਚੇ ਸਹੀ ਰਹਿੰਦੇ ਸੀ। ਹੁਣ ਜੇ ਕੋਈ ਟੀਚਰ ਕੁੱਟ ਦੇਵੇ ਬੱਚੇ ਨੂੰ, ਮਾਂ-ਬਾਪ ਜਾ ਕੇ ਲੜ ਪੈਂਦੇ ਨੇ, ਐਂ ਕਰਦੇ ਨੇ, ਵਾਹ ਕਰਦੇ ਨੇ, ਬੱਚਿਆਂ ਨੂੰ ਕੁੱਟਣਾ ਚਾਹੀਦਾ, ਇਹ ਸੁਧਰਨਗੇ ਵੀ ਤਾਂ ਹੀ, ਠੀਕ ਆ। ਪਰ ਬਦਕਿਸਮਤੀ ਆਪਣੇ ਕੰਟਰੀ 'ਚ ਮੋਰੈਲਿਟੀ ਹੋ ਗਈ, ਮੈਂਟਲ ਹੈਲਥ ਹੋ ਗਈ, ਰਿਲੀਜੀਅਸ ਡਿਸਕ੍ਰਿਮੀਨੇਸ਼ਨ ਹੋ ਗਿਆ, ਇਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਅਕੈਡਮਿਕਲੀ ਸਕੂਲ ਜਿੰਨੇ ਮਰਜ਼ੀ ਅੱਗੇ ਚਲੇ ਜਾਣ, ਪਰ ਜਿਹੜੀਆਂ ਨੈਤਿਕ ਸਾਡੀਆਂ ਕਦਰਾਂ ਕੀਮਤਾਂ ਨੇ, ਉਹਨਾਂ ਤੇ ਕਿਸੇ ਵੀ ਸਕੂਲ ਦਾ ਕੋਈ ਧਿਆਨ ਨਹੀਂ, ਠੀਕ ਆ ਜੀ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਰਿਲੀਜੀਅਸ ਡਿਸਕ੍ਰਿਮੀਨੇਸ਼ਨ ਬਾਰੇ ਆਪਾਂ ਕਦੇ ਫੇਰ ਗੱਲ ਕਰਾਂਗੇ। ਅੱਜ ਗੱਲ ਮੈਂ ਕਰਨੀ ਆ ਜਿਹੜਾ ਬੱਚਿਆਂ ਨੂੰ ਕੁੱਟਣ ਦਾ ਮੁੱਦਾ ਹੈ। ਦੇਖੋ ਬਾਈ ਜੀ, ਕੋਈ ਵੀ ਸੱਜਣ, ਕੋਈ ਪੇਰੈਂਟਸ ਇਹਦੇ ਨਾਲ ਸਹਿਮਤ ਅਸਹਿਮਤ ਹੋ ਸਕਦਾ, ਮੈਂ ਨਹੀਂ ਕਿਸੇ ਨੂੰ ਸਹਿਮਤ ਕਰਨਾ, ਪਰ ਜੇ ਕੋਈ ਮੇਰੇ ਨਾਲ ਸਹਿਮਤ ਆ ਤਾਂ ਥੱਲੇ ਕਮੈਂਟ ਕਰ ਦਿਓ। ਦੇਖੋ ਬਾਈ ਜੀ, ਟਾਈਮ ਬਦਲ ਗਿਆ, ਪਹਿਲੀ ਗੱਲ ਆ, time has changed, ਦੁਨੀਆ ਹੈਜ਼ ਚੇਂਜਡ, ਸੁਸਾਇਟੀ ਬਦਲ ਗਈ, ਸਾਰਾ ਕੁਝ ਬਦਲ ਗਿਆ। ਜਿਹੜਾ ਪਹਿਲਾ ਸਮਾਂ ਸੀ ਜਦੋਂ ਟੀਚਰ ਆਪਾਂ ਨੂੰ ਕੁੱਟਦੇ ਸੀ, ਪਹਿਲੀ ਤਾਂ ਗੱਲ ਆ ਉਹ ਬੰਪ ਤੇ ਜਾਂ ਹਿੱਪ ਤੇ ਮਾਰਦੇ ਸੀ ਆਪਾਂ ਨੂੰ ਮੁਰਗੇ ਬਣਾ ਕੇ, ਹਨਾ, ਜਾਂ ਇੱਥੇ ਮਾਰਨਾ। ਕਦੇ ਤੁਸੀਂ ਸੁਣਿਆ ਉਸ ਟਾਈਮ 'ਚ ਜਦੋਂ ਆਪਾਂ ਪੜ੍ਹੇ ਹੋਏ ਆ ਵੀ ਕਿਸੇ ਬੱਚੇ ਦੇ ਟੀਚਰ ਨੇ ਕੁੱਟਿਆ, ਉਹਦਾ ਕੰਨ ਦਾ ਪਰਦਾ ਫਟ ਗਿਆ, ਉਹਦੀ ਅੱਖ ਚਲੀ ਗਈ, ਉਹਦੇ ਕੋਈ ਸੀਰੀਅਸ ਇੰਜਰੀ ਹੋ ਗਈ, ਉਹ ਮੈਂਟਲ ਹੋ ਗਿਆ ਜਾਂ ਕੁਝ ਹੋ ਗਿਆ? ਕਦੇ ਸੁਣਿਆ? ਕਦੇ ਨਹੀਂ। ਕਿਉਂ ਵੀਰੇ? ਟਾਈਮ ਬਦਲ ਗਿਆ। ਉਦੋਂ ਕੀ ਸੀ, ਕਿਸੇ ਨੂੰ ਵੀ ਮੈਂਟਲ ਸਟ੍ਰੈਸ ਨਹੀਂ ਸੀ। ਤੁਸੀਂ ਨੋਟਿਸ ਕਰਿਆ, ਜਦੋਂ ਟੀਚਰ ਆਪਾਂ ਨੂੰ ਕੁੱਟਦੇ ਸੀ, ਉਹ ਹੱਸ ਕੇ ਕੁੱਟਦੇ ਸੀ, ਐ ਪੀਟੀ ਸਾਹਿਬ ਨੇ ਐ ਕੁੱਟੀ ਜਾਣਾ, ਨਾਲੇ ਹੱਸੀ ਜਾਣਾ, ਕਿਉਂਕਿ ਗੁੱਸੇ ਨਾਲ ਨਹੀਂ ਸੀ ਕੁੱਟਦੇ, ਉਹ ਰੰਜਿਸ਼ ਨਾਲ ਨਹੀਂ ਸੀ ਕੁੱਟਦੇ। ਪਰ ਅੱਜ ਬਾਈ ਜੀ ਜ਼ਮਾਨਾ ਬਦਲ ਗਿਆ। ਅੱਜ ਜਿਹੜੇ ਟੀਚਰ ਨੇ ਉਹ ਗੁੱਸੇ ਨਾਲ, ਧਾਰਮਿਕ ਚੱਕਰ 'ਚ ਜਾਂ ਰੰਜਿਸ਼ 'ਚ ਜਾਂ ਘਰੇ ਲੜ ਕੇ ਆ ਕੇ ਬੱਚਿਆਂ ਨੂੰ ਕੁੱਟਦੇ ਨੇ। ਇਸ ਕਰਕੇ ਮੈਂ ਸਟ੍ਰਿਕਟਲੀ ਇਸ ਚੀਜ਼ ਦੇ ਖਿਲਾਫ ਹਾਂ। ਬੱਚੇ ਨੂੰ ਤੁਹਾਡੇ ਸਕੂਲ 'ਚ ਕਿਸੇ ਵੀ ਕੰਡੀਸ਼ਨ 'ਚ ਐਟ ਐਨੀ ਕਾਸਟ ਉਹਨੂੰ ਨਾ ਕੁੱਟਿਆ ਜਾਣਾ ਚਾਹੀਦਾ, ਨਾ ਉਹਨੂੰ ਮਾਰਿਆ ਜਾਣਾ ਚਾਹੀਦਾ, ਨਾ ਉਹਨੂੰ ਕੋਈ ਪਨਿਸ਼ ਹੋਣਾ ਚਾਹੀਦਾ, ਨਾ ਉਹਨੂੰ ਕੋਈ ਸਜ਼ਾ ਮਿਲਣੀ ਚਾਹੀਦੀ ਹੈ। ਨਾ ਕੁੱਟ ਕੇ ਤੁਸੀਂ ਕਿਸੇ ਨੂੰ ਨਹੀਂ ਪੜ੍ਹਾ ਸਕਦੇ। ਜਿਹੋ ਜਿਹਾ ਬੱਚਾ ਕੁੱਟ ਲਿਆ, ਉਹੀ ਜਿਹੀ ਕੰਧ ਕੁੱਟ ਲਈ, ਬੱਚਾ ਛਿੱਤ-ਕੁੱਟ ਹੋ ਜਾਂਦਾ। ਹੁਣ ਮੈਂ ਤੁਹਾਨੂੰ ਕੁੱਟਣ ਦੇ ਨੁਕਸਾਨ ਦੱਸਦਾ। ਮੇਰੇ ਨਾਲ ਇੱਕ ਚੀਜ਼ ਸਾਹਮਣੇ ਆਈ ਆ, ਮੈਂ ਉਹ ਹਲੇ ਇੱਥੇ ਗੱਲ ਤਾਂ ਕੋਈ ਨਹੀਂ ਕਰਨੀ। ਅੱਜ ਦਾ ਜ਼ਮਾਨਾ ਕੀ ਆ, ਚਾਹੇ ਉਹ ਫੀਮੇਲ ਟੀਚਰ ਆ, ਚਾਹੇ ਉਹ ਮੇਲ ਟੀਚਰ ਆ। ਫੀਮੇਲ ਆਪਣੇ ਘਰ ਦਾ ਕਲੇਸ਼ ਕਰਕੇ ਆਉਂਦੀ ਆ, ਗੁੱਸਾ ਬੱਚਿਆਂ ਤੇ ਨਿਕਲਦਾ। ਬੰਦਾ ਘਰੇ ਕਿਸੇ ਮੈਂਟਲ ਸਟ੍ਰੈਸ 'ਚ ਹੁੰਦਾ, ਮੈਂ ਘਰ ਦਾ ਕਲੇਸ਼ ਵੀ ਨਹੀਂ, ਕਿਸੇ ਵੀ ਮੈਂਟਲ ਸਟ੍ਰੈਸ 'ਚ ਹੁੰਦਾ, ਉਹਦਾ ਗੁੱਸਾ ਆ ਕੇ ਬੱਚਿਆਂ ਤੇ ਨਿਕਲਦਾ। ਤੇ ਅੱਜ ਦੇ ਟਾਈਮ 'ਚ ਜਿਹੜਾ ਵੀ ਕੋਈ ਟੀਚਰ ਬੱਚੇ ਨੂੰ ਕੁੱਟਦਾ, ਜਾਂ ਤਾਂ ਉਹ ਨਿੱਜੀ ਰੰਜਿਸ਼ 'ਚ ਕੁੱਟਦਾ, ਜਾਂ ਉਹ ਧਾਰਮਿਕ ਚੱਕਰ 'ਚ ਕੁੱਟਦਾ, ਇਹ ਵੀ ਡਿਸਕ੍ਰਿਮੀਨੇਸ਼ਨ ਆ ਇਹਦੇ ਤੇ, ਪਰ ਮੈਂ ਅੱਜ ਗੱਲ ਨਹੀਂ ਕਰਨੀ। ਜਾਂ ਉਹ ਕੁੱਟਦਾ ਆਪਦੀ ਘਰ ਦਾ ਗੁੱਸਾ ਲਾਹੁਣ ਦੇ ਚੱਕਰ 'ਚ। ਉਹਦੇ ਨਾਲ ਹੁੰਦਾ ਕੀ ਆ, ਸੀਰੀਅਸ ਇੰਜਰੀਜ਼ ਹੁੰਦੀਆਂ ਨੇ। ਕਿਸੇ ਦਾ ਪਰਦਾ ਫਟ ਜਾਂਦਾ, ਕਿਸੇ ਦੀ ਅੱਖ ਚਲੀ ਜਾਂਦੀ ਆ, ਕਿਸੇ ਦੇ ਕੋਈ ਬੱਚਾ ਮੈਂਟਲੀ ਇੰਨਾ ਅਪਸੈਟ ਹੋ ਜਾਂਦਾ ਹੈ ਨਾ। ਸੋ ਜੇ ਤੁਸੀਂ ਪਹਿਲੇ ਜ਼ਮਾਨੇ ਨਾਲ ਅੱਜ ਦੇ ਜ਼ਮਾਨੇ ਨੂੰ ਮਿਲਾਉਂਦੇ ਹੋ ਨਾ, ਇਹ ਮਤ ਖਿਆਲ ਕਰਿਓ। ਅੱਜ ਤੁਸੀਂ ਜੇ ਇਸ ਚੀਜ਼ ਨੂੰ ਬੜ੍ਹਾਵਾ ਦਓਗੇ ਕਿ ਬੱਚਾ ਕੁੱਟਿਆ ਜਾਣਾ ਚਾਹੀਦਾ, ਮੈਂ ਤਾਂ ਇਹਦੇ ਪਿਓਰ ਖਿਲਾਫ ਆ। ਮੈਂ ਤਾਂ ਕਹਿੰਦਾ ਮੇਰੇ ਨੂੰ ਉਂਗਲੀ ਨਾ ਲਾਇਓ, ਕੋਈ ਦਿੱਕਤ ਕਰਦਾ ਰੈਸਟੀਕੇਟ ਕਰਕੇ ਮੇਰੇ ਘਰੇ ਭੇਜ ਦਿਓ, ਮੈਨੂੰ ਕੋਈ ਦੁੱਖ ਨਹੀਂ। ਮੈਂ ਨਾ ਅੱਜ ਤੱਕ ਕਦੇ ਕਿਸੇ ਬੱਚੇ ਤੇ, ਮੈਂ ਤਾਂ ਆਪਦੇ ਤੇ ਵੀ ਅੱਜ ਤੱਕ ਉਂਗਲ ਵੀ ਨਹੀਂ ਲਾਈ, ਠੀਕ ਆ। ਉਹਦੀ ਵਜ੍ਹਾ ਕੀ ਬ੍ਰਦਰ? ਉਹਦੀ ਵਜ੍ਹਾ ਮੈਂਟਲ ਸਟ੍ਰੈਸ। ਉੱਦਾਂ ਨਹੀਂ ਕੋਈ ਕੁੱਟਦਾ ਹੁਣ, ਜਿੱਦਾਂ ਆਪਾਂ ਨੂੰ ਮੁਰਗੇ ਬਣਾ ਕੇ ਹਿੱਪ ਤੇ ਮਾਰਦੇ ਸੀ ਜਾਂ ਹੱਸ ਕੇ ਕੁੱਟਦੇ ਸੀ। ਹੁਣ ਨਿੱਜੀ ਰੰਜਿਸ਼ਾਂ ਨੇ, ਗਰੁੱਪਿਜ਼ਮ ਆ, ਇੰਨੇ ਗੁੱਸੇ 'ਚ ਟੀਚਰ ਮਾਰਦੇ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਬੱਚੇ ਦੇ ਜੇ ਮਾਰਨਾ ਵੀ ਆ, ਚਲੋ ਚੀਕ ਤੇ ਮਾਰ ਲਓ, ਕਿਤੇ ਮਾਰ ਲਓ, ਹੈਂ, ਇਹੋ ਜਿਹੇ ਥਾਂ ਮਾਰਦੇ ਨੇ, ਤੁਹਾਡਾ ਬੱਚਾ ਤਾਂ ਉਮਰ ਲਈ ਡਿਸੇਬਲ ਹੋ ਸਕਦਾ, ਉਹਦਾ ਕੰਨ ਜਾ ਸਕਦਾ, ਉਹਦੇ ਕੋਈ ਬ੍ਰੇਨ 'ਚ ਦਿੱਕਤ ਆ ਸਕਦੀ ਹੈ, ਉਹਦੀ ਅੱਖ ਜਾ ਸਕਦੀ ਹੈ, ਉਹਦੇ ਕੋਈ ਹੋਰ ਸੀਰੀਅਸ ਇੰਜਰੀ ਹੋ ਸਕਦੀ ਆ, ਠੀਕ ਆ, ਜਾਂ ਉਹ ਬੱਚਾ ਕੋਈ ਸੁਈਸਾਈਡ ਤੱਕ ਵੀ ਕਰ ਸਕਦਾ। ਇਹ ਚੀਜ਼ਾਂ ਬਹੁਤ ਹੱਦ ਤੱਕ ਸਾਹਮਣੇ ਆਈਆਂ ਨੇ ਤੇ ਆ ਰਹੀਆਂ ਨੇ, ਠੀਕ ਆ। ਤੇ ਨਾ ਭਾਈ ਬੱਚਿਆਂ 'ਚ ਉਨੀ ਜਾਨ ਆ, ਉਹ ਟਾਈਮ ਬਦਲ ਗਿਆ, ਇਹ ਭੁੱਲ ਜਾਓ ਵੀ ਉਹ ਚਾਲ ਝੱਲ ਲੈਣਗੇ ਬੱਚੇ, ਨਹੀਂ ਝੱਲ ਸਕਦੇ ਬੱਚੇ। ਸੋ ਇਹ ਚੀਜ਼ਾਂ ਨੇ, ਕਿਸੇ ਵੀ ਕੀਮਤ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਜੇ ਕੋਈ ਮੇਰੇ ਨਾਲ ਸਹਿਮਤ ਹੋਣਾ ਚਾਹੁੰਦਾ ਤਾਂ ਕਿਸੇ ਵੀ ਕੀਮਤ ਤੇ ਆਪਣੇ ਬੱਚੇ ਨੂੰ ਕਦੇ ਨਾ ਕੁਟਵਾਓ, ਕਦੇ ਨਾ ਟੀਚਰ ਨੂੰ ਬੜ੍ਹਾਵਾ ਦਿਓ। ਜੇ ਕੋਈ ਤੁਹਾਡੇ ਬੱਚੇ ਨੂੰ ਕੁੱਟਦਾ, ਉਹਦੇ ਤੇ ਸੀਰੀਅਸ ਐਕਸ਼ਨ ਲਓ ਜਾਂ ਆਪਣੀ ਸਕੂਲ 'ਚ ਗੱਲ ਕਰੋ ਮੈਨੇਜਮੈਂਟ ਨਾਲ। ਜਿਹੜਾ ਅੱਜ ਬੱਚਿਆਂ ਨੂੰ ਕੁੱਟਣਾ ਹੈ ਨਾ, ਜੇ ਆਪਾਂ ਕਹਿੰਦੇ ਵੀ ਅੱਜ ਬੱਚੇ ਕੁੱਟੇ ਜਾਣੇ ਚਾਹੀਦੇ ਨੇ, ਜੇ ਅੱਜ ਆਪਾਂ ਬੱਚਿਆਂ ਨੂੰ ਕੁਟਾਵਾਂਗੇ, ਜਾਂ ਤਾਂ ਬੱਚੇ ਦੀ ਜਾਨ ਜਾਊਗੀ ਜਾਂ ਉਹਨੂੰ ਬਹੁਤ ਸੀਰੀਅਸ ਇੰਜਰੀ ਹੋਊਗੀ, ਉਮਰ ਭਰ ਲਈ ਤੁਹਾਡਾ ਬੱਚਾ ਡਿਸੇਬਲ ਹੋਊਗਾ। ਨਾ ਉਹ ਕੁੱਟੇ ਤੇ ਕਦੇ ਪੜ੍ਹੇ, ਨਾ ਉਹ ਸੁਧਰੇ। ਸੁਧਾਰਨ ਦੇ ਤਰੀਕੇ ਹੋਰ ਬਹੁਤ ਨੇ, ਠੀਕ ਆ ਜੀ। ਉਹਦੀ ਵਜ੍ਹਾ ਮੈਂ ਤੁਹਾਨੂੰ ਦੱਸਤੀ ਕਿ ਕੁੱਟਣ ਵਾਲੇ ਉੱਦਾਂ ਦਾ ਕੁੱਟਣ ਵਾਲਿਆਂ ਦਾ ਮਨ ਹੀ ਨਹੀਂ। ਬਹੁਤਾ ਤਾਂ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਲੜ ਕੇ ਟੀਚਰ ਘਰੋਂ ਆਉਂਦਾ, ਗੁੱਸਾ ਤੁਹਾਡੇ ਬੱਚੇ ਤੇ ਲਾਹੁੰਦਾ ਔਰ ਉਹ ਇੱਦਾਂ ਮਾਰਦਾ, ਦੇਖਦਾ ਹੀ ਨਹੀਂ ਕਿ ਜੇ ਆਹ ਲੱਗ ਗਿਆ ਉਹਦੇ ਇੱਥੇ, ਉਹਦਾ ਕੀ ਚਲਾ ਜਾਊਗਾ, ਠੀਕ ਆ। ਸੋ ਇਹ ਮੇਰੀ ਬੇਨਤੀ ਸੀ। ਮੇਰੇ ਕੋਲੇ ਪਲੇਟਫਾਰਮ ਆ, ਮੈਂ ਗੱਲ ਸਾਂਝੀ ਕਰ ਲੈਂਦਾ। ਸੋ ਕਿਸੇ ਵੀ ਕੀਮਤ ਤੇ ਮੇਰਾ ਭਰਾ, ਮੇਰੀਆਂ ਭੈਣਾਂ, ਮੈਂ ਸਾਰੀਆਂ ਮਾਵਾਂ ਨੂੰ, ਸਾਰੇ ਪੇਰੈਂਟਸ ਨੂੰ ਬੇਨਤੀ ਕਰਦਾ, ਕਦੇ ਇਹ ਮਤ ਭੁਲੇਖਾ ਪਾਲ ਲਿਓ ਵੀ ਅਸੀਂ ਕੁੱਟ ਕੇ ਪੜ੍ਹਾ ਲਾਂਗੇ। ਕਿਸੇ ਵੀ ਕੀਮਤ ਤੇ ਆਪਣਾ ਬੱਚਾ ਨਾ ਕੁਟਵਾਓ ਤੇ ਜੇ ਕੋਈ ਕੁੱਟਦਾ ਉਹਦੇ ਤੇ ਸਖਤ ਐਕਸ਼ਨ ਲਓ। ਇਹ ਇਲੀਗਲ ਆ, ਕਾਨੂੰਨ 'ਚ ਵੀ ਇਹਨੂੰ ਕੋਈ ਜਗ੍ਹਾ ਨਹੀਂ, ਇਹਨੂੰ ਨੈਤਿਕ ਤੌਰ ਤੇ ਵੀ ਕੋਈ ਜਗ੍ਹਾ ਨਹੀਂ, ਉਹ ਜ਼ਮਾਨਾ ਚਲਾ ਗਿਆ। ਸੋ ਇੰਨੀ ਕੁ ਮੇਰੀ ਬੇਨਤੀ ਸੀ। ਬੱਚਿਆਂ ਦੇ ਜਿਹੜੀ ਮਾਰ ਕੁੱਟ ਹੁੰਦੀ ਆ ਸਕੂਲ 'ਚ ਜਾਂ ਉਹਨਾਂ ਨੂੰ ਮੈਂਟਲੀ ਟੌਰਚਰ ਕਰਿਆ ਜਾਂਦਾ ਹੈ, ਇਹ ਬਹੁਤ ਬੰਦ ਹੋਣਾ ਚਾਹੀਦਾ। ਜੇ ਕੋਈ ਮੇਰੇ ਨਾਲ ਸਹਿਮਤ ਆ, ਇਹਦਾ ਵਿਰੋਧ ਕਰੇ। ਇੱਕ ਚੀਜ਼ ਹੋਰ ਆ, ਰਿਲੀਜੀਅਸ ਡਿਸਕ੍ਰਿਮੀਨੇਸ਼ਨ, ਧਾਰਮਿਕ ਜਿਹੜਾ ਕੀ ਕਹਿੰਦੇ ਨੇ ਉਹਨੂੰ, ਵੱਖਵਾਦ ਆ, ਇਹ ਬਹੁਤ ਚੱਲ ਰਿਹਾ। ਮੈਂ ਇਹਦੇ ਬਾਰੇ ਬੋਲਣਾ ਨਹੀਂ ਸੀ ਚਾਹੁੰਦਾ, ਪਰ ਮੈਂ ਅੱਕ ਕੇ ਬੋਲਿਆ। ਤੁਸੀਂ ਐਡੇ ਐਡੇ ਸਕੂਲਾਂ 'ਚ ਬੱਚੇ ਪੜ੍ਹਾ ਰਹੇ ਆ, ਪਰ ਉੱਥੇ ਨਾ ਉਹਨਾਂ ਨੂੰ ਨੈਤਿਕਤਾ ਸਿਖਾਈ ਜਾ ਰਹੀ ਆ, ਇੰਨਾ ਧਾਰਮਿਕ ਤੌਰ ਤੇ ਉਹਨਾਂ ਨੂੰ ਵੱਖਰਾ ਰੱਖਿਆ ਜਾਂਦਾ ਹੈ। ਠੀਕ ਆ ਜੀ, ਦੂਜੇ ਧਰਮ ਦਿਆਂ ਨੂੰ ਹੋਰ ਤਰ੍ਹਾਂ ਦੇਖਿਆ ਜਾਂਦਾ ਹੈ, ਆਪਣੇ ਨੂੰ ਹੋਰ ਤਰ੍ਹਾਂ ਦੇਖਿਆ ਜਾਂਦਾ ਹੈ। ਟੀਚਰਾਂ 'ਚ ਆ ਇਹ ਬੱਚਿਆਂ 'ਚ ਆ ਚੁੱਕਿਆ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਘੱਟੋ ਘੱਟ ਆਪਾਂ ਇਹਨੂੰ ਸਕੂਲਾਂ 'ਚ ਰੋਕ ਲਈਏ। ਜੇ ਸਕੂਲਾਂ 'ਚ ਇਹ ਚੀਜ਼ ਹੋ ਗਈ ਤਾਂ ਬਹੁਤ ਔਖਾ ਹੋ ਜਾਊਗਾ, ਆਪਣਾ ਜਿਹੜਾ ਸਮਾਜ ਆ ਉਹ ਤਬਾਹ ਹੋ ਜਾਊ। ਸੋ ਅੱਜ ਲਈ ਇੰਨਾ ਕੁ। ਜੇ ਕੋਈ ਵਾਧਾ ਘਾਟਾ ਹੋ ਗਿਆ ਹੋਵੇ, ਉਹਦੇ ਲਈ ਮੈਨੂੰ ਮਾਫ ਕਰ ਦਿਓ, ਤੇ ਜੇ ਮੇਰੇ ਨਾਲ ਕੋਈ ਸਹਿਮਤ ਆ ਤਾਂ ਤੁਸੀਂ ਕਮੈਂਟ ਕਰ ਦਿਓ। ਮੈਂ ਕਿਸੇ ਦੀ ਸਿੰਪਥੀ ਲੈਣ ਲਈ ਨਹੀਂ ਕੀਤਾ, ਨਾ ਮੈਨੂੰ ਲੋੜ ਆ, ਬਿਲਕੁਲ ਨਹੀਂ। ਮੈਂ ਸਿੰਪਥੀ ਕਿਸੇ ਦੀ ਨਹੀਂ ਲੈਣੀ, ਇਹ ਕਲੀਅਰ ਕੱਟ ਆ। ਕੋਈ ਮੇਰੀ ਦਿੱਕਤ ਹੋਊ, ਉਹ ਮੇਰਾ ਕੰਮ। ਮੈਂ ਤੁਹਾਨੂੰ ਅਵੇਅਰ ਕਰਨਾ ਸੀ ਤੇ ਮੈਂ ਤੁਹਾਡੀ ਰਾਏ ਜਾਣਨੀ ਸੀ ਵੀ ਲੋਕ ਕੀ ਸੋਚਦੇ ਨੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।